ਪਾਕਿਸਤਾਨ ਤੇ ਦੇਰ ਰਾਤ ਅਟੈਕ ਕੀਤਾ ਗਿਆ ਔਰ ਇਸ ਦੇ ਵਿੱਚ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕਿਸ ਕਿਸ ਥਾਂ ਤੇ ਇਹ ਹਮਲਾ ਹੋਇਆ। ਭਾਰਤ ਵੱਲੋਂ ਜੋ ਇਹ ਮਿਜ਼ਾਈਲਾਂ ਦਾਗੀਆਂ ਗਈਆਂ ਨੇ, ਸਕੈਲਪ ਮਿਜ਼ਾਈਲ ਜਿਸ ਨੂੰ ਕਿਹਾ ਜਾ ਰਿਹਾ, ਜਿਸ ਦੀ ਮਾਰ ਪੰਜ ਸੌ ਪੰਜਾਹ ਕਿਲੋਮੀਟਰ ਤੱਕ ਹੈ। ਪਰ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਪੰਜਾਹ ਕਿਲੋਮੀਟਰ ਦੀ ਦੂਰੀ ਤੇ, ਚਾਹੇ ਉਹ ਸਿਆਲਕੋਟ ਹੋਵੇ, ਚਾਹੇ ਉਹ ਬਹਾਵਲ ਹੋਵੇ, ਬਹਾਵਲਪੁਰ ਹੋਵੇ ਔਰ ਤਮਾਮ ਟਿਕਾਣੇ ਤੇ ਜੋ ਅਟੈਕ ਕੀਤੇ ਗਏ ਨੇ, ਇਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਫਿਲਹਾਲ ਪਾਕਿਸਤਾਨ ਤੋਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਔਰ ਇਹ ਤਸਵੀਰ ਦੇ ਨਾਲ ਨਾਲ ਤੁਹਾਨੂੰ ਇਸ ਦੇ ਵਿੱਚ ਜਾਣਕਾਰੀ ਅਹਿਮ ਸਾਂਝੀ ਕਰ ਰਹੇ ਹਾਂ ਕਿ ਜੋ ਅਟੈਕ ਆਪਰੇਸ਼ਨ ਸਿੰਦੂਰ ਦੇ ਤਹਿਤ ਕੀਤੇ ਨੇ, ਨੌ ਆਤੰਕੀ ਠਿਕਾਣਿਆਂ ਤੇ ਹਮਲਾ ਕੀਤਾ ਗਿਆ ਹੈ, ਜੈਸ਼ ਲਸ਼ਕਰ ਦੇ ਹੈੱਡਕੁਆਰਟਰ ਤਬਾਹ ਕੀਤੇ ਗਏ ਨੇ। ਭਾਰਤ ਦੇ ਵੱਲੋਂ ਚੌਵੀ ਮਿਜ਼ਾਈਲਾਂ ਦਾਗੀਆਂ ਗਈਆਂ ਨੇ। ਤਾਂ ਗੁਲਪੁਰ, ਸਿਆਲਕੋਟ, ਮੁਰੀਦਕੇ, ਬਹਾਵਲਪੁਰ, ਚੱਕ ਅਮਰੂ, ਭੀਮਬੇਰ, ਕੋਟਲੀ, ਬਾਗ, ਮੁਜ਼ੱਫਰਾਬਾਦ ਜੋ ਇਹ ਅਟੈਕ ਪੀਓਕੇ ਦੇ ਅਗਰ ਗੱਲ ਕੀਤੀ ਜਾਵੇ, ਪੀਓਕੇ ਦੇ ਅੰਦਰ ਜੋ ਪੰਜ ਅਟੈਕ ਕੀਤੇ ਗਏ ਨੇ, ਭੀਮਬੇਰ, ਗੁਲਪੁਰ, ਕੋਟਲੀ, ਬਾਗ ਔਰ ਮੁਜ਼ੱਫਰਾਬਾਦ ਜੋ ਕਿ ਪੀਓਕੇ ਦੇ ਵਿੱਚ ਆਉਂਦੇ ਨੇ। ਔਰ ਹੁਣ ਗੱਲ ਕੀਤੀ ਜਾਵੇ ਜੋ ਅੰਮ੍ਰਿਤਸਰ ਤੋਂ ਸਭ ਤੋਂ ਨਜ਼ਦੀਕ ਨੇ, ਚੱਕ ਅਮਰੂ, ਮੁਰੀਦਕੇ, ਸਿਆਲਕੋਟ, ਬਹਾਵਲਪੁਰ, ਇਹਨਾਂ ਚਾਰ ਟਿਕਾਣਿਆਂ ਤੇ ਏਅਰ ਸਟ੍ਰਾਈਕ ਕੀਤੀ ਗਈ ਹੈ। ਪਾਕਿਸਤਾਨ ਸੈਨ ਪਾਕਿਸਤਾਨੀ ਲੋਕਾਂ ਨੂੰ, ਪਾਕਿਸਤਾਨੀ ਸੈਨਾ ਨੂੰ ਨੁਕਸਾਨ ਨਹੀਂ ਪਹੁੰਚਾਇਆ ਗਿਆ ਹੈ। ਇੰਡੀਅਨ ਆਰਮੀ ਨੇ ਇਸ ਤੇ ਟਵੀਟ ਵੀ ਕੀਤਾ ਹੈ। ਇਸ ਵਕਤ ਦੀ ਸਭ ਤੋਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਰਤ ਦੇ ਵੱਲੋਂ ਅਟੈਕ ਕੀਤਾ ਗਿਆ ਹੈ ਪਾਕਿਸਤਾਨ ਦੇ ਉੱਤੇ।